ਹੈਲੋ ਗਾਇਸ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਣਾ ਰਹੇ ਹਾਂ ਰਾਤ ਦੀਆਂ ਰੋਟੀਆਂ ਦੀ ਰੈਸੀਪੀ, ਜਿਹੜੀਆਂ ਆਹ ਰਾਤ ਦੀਆਂ ਰੋਟੀਆਂ ਬਚ ਜਾਂਦੀਆਂ ਹਨਾ, ਵੀ ਆਪਣੇ ਹੁਣ ਕਾਫੀ ਰਾਤ ਰੋਟੀ ਖਾਧੀ ਤੇ ਕਾਫੀ ਰੋਟੀਆਂ ਬਚ ਗਈਆਂ, ਤੇ ਰਾਤ ਦੀ ਬਚ ਗਈ ਦਾਲ। ਦਾਲ ਵੀ ਕਾਫੀ ਡੋਂਗਾ ਭਰਿਆ ਪਿਆ। ਤੇ ਆਪਾਂ ਇਹਨਾਂ ਦੀ ਕੋਈ ਸਪੈਸ਼ਲ ਚੀਜ਼ ਬਣਾ ਰਹੇ ਹਾਂ ਤੇ ਤੁਹਾਨੂੰ ਪੂਰੀ ਵਿਸਤਾਰ ਨਾਲ ਦਿਖਾਵਾਂਗੇ। ਅੱਜ ਇਹ ਰਾਤ ਦੀਆਂ ਰੋਟੀਆਂ, ਇਹਨਾਂ ਨੂੰ ਆਪਾਂ ਐ ਕਰਕੇ ਚੂਰ ਲੈਣੀਆਂ, ਠੀਕ ਆ। ਆ ਦੇਖੋ, ਮੈਂ ਮੋਟ ਬਰੀਕ ਬਰੀਕ ਕਰਕੇ ਚੂਰ ਲੂੰ ਉਹਨਾਂ ਨੂੰ। ਆਹ ਆਪਾਂ ਬਿਲਕੁਲ ਬਰੀਕ ਬਰੀਕ ਕਰਕੇ ਲਈਆਂ ਚੂਰ, ਮਤਲਬ ਜ਼ਿਆਦਾ ਬਰੀਕ ਨਹੀਂ ਕਰਨੀਆਂ, ਬਾਹਲੀ ਬਰੀਕ ਕਰਤੀ ਤੇ ਫਿਰ ਰੋਟੀ ਨੂੰ ਮਤਲਬ ਨੋਰਮਲ ਬਰੀਕ ਰੱਖਣੀ ਆਪਾਂ। ਜਮਾਂ ਭੋਰ ਬਣਾਏ ਵਾਰ ਤਾਂ ਸਿਸਟਮ ਜਿਹਾ ਸੈੱਟ ਨਹੀਂ ਬਣਨਾ, ਵੀ ਟੁਕੜਿਆਂ ਦੇ ਹਿਸਾਬ ਨਾਲ ਰੱਖ ਲੈਣੀ ਆ। ਆਪਾਂ ਰੋਟੀਆਂ ਰੱਖ ਲਈਆਂ, ਠੀਕ ਹੈ, ਕੱਟ ਕਰੋ। ਆਪਾਂ ਲੈ ਲਈ ਛੋਟੀ ਕੜਾਈ, ਆਪਾਂ ਰੱਖਣੀ ਇਹਨੂੰ ਗੈਸ ਤੇ, ਤੇ ਫਿਰ ਆਪਾਂ ਗੈਸ ਚਾਲੂ ਕਰਾਂਗੇ। ਸਾਨੂੰ ਗੈਸ ਥੱਲੇ ਤੋਂ ਬੰਦ, ਥੱਲੋਂ ਬੰਦ ਕਰਨਾ ਪੈਂਦਾ, ਪਤਾ ਕਿਉਂ? ਕਿਉਂਕਿ ਗੈਸ ਲੀਕ ਰਹਿੰਦਾ ਥੋੜ੍ਹਾ ਥੋੜ੍ਹਾ, ਤੇ ਤਾਂ ਕਰਕੇ ਗੈਸ ਆਪਾਂ ਕਰ ਲਿਆ ਸਟਾਰਟ। ਉੱਤੇ ਧਰ ਦੀ ਕੜਾਈ, ਤੇ ਆਪਾਂ ਗੈਸ ਥੋੜ੍ਹਾ ਜਿਹਾ ਲੋ ਕਰ ਦਾਂਗੇ। ਹੁਣ ਆਪਾਂ ਕੀ ਕਰਨਾ, ਆਪਾਂ ਲੈਣਾ ਦੇਸੀ ਘਿਓ, ਜਿਹਨੂੰ ਕਹਿੰਦੇ ਦੇਸੀ ਘੀ। ਤੇ ਆ ਰਿਹਾ ਮਟਕਾ ਬਰਨੀ, ਇਹ ਆਪਾਂ ਚੱਕ ਲਿਆ ਜੀ। ਇਹਦੇ ਵਿੱਚ ਹੈਗਾ ਦੇਸੀ ਘਿਓ। ਆਹ ਦੇਖੋ, ਪੂਰਾ ਗਾਂ ਦਾ ਪਿਓਰ ਘਿਓ ਹੈ। ਇਹ ਆਪਾਂ ਰਾਜਸਥਾਨ ਚੋਂ ਸਪੈਸ਼ਲ ਮੰਗਾਇਆ ਸੀਗਾ, ਹਜ਼ਾਰ ਰੁਪਏ ਕਿਲੋ। ਤੇ ਇੱਧਰ ਹੁਣ ਕੜਾਈ ਆਪਣੀ ਤਪ ਗਈ ਹੈ, ਆਪਾਂ ਦੋ ਤੋਂ ਤਿੰਨ ਚਾਰ ਚਮਚੇ ਪਾਵਾਂਗੇ ਘਿਓ ਦੇ। ਘਿਓ ਪਾਤਾ ਆਪਾਂ। ਕੜਾਈ ਪਤਲੀ ਬਾਹਲੀ ਹੈ ਨਾ, ਕਿਉਂਕਿ ਉਹ 'ਚ ਸੇਕ ਬਾਹਲਾ ਲੱਗ ਜਾਂਦਾ ਤੇ ਗਰਮ ਹੋ ਜਾਂਦੀ ਕੜਾਈ ਛੇਤੀ। ਘਿਓ ਪਾਤਾ, ਘਿਓ ਦੇ ਵਿੱਚ ਆਪਾਂ ਸੁੱਟ ਦੇਣੀਆਂ ਰੋਟੀਆਂ। ਰੋਟੀਆਂ ਸੁੱਟਤੀਆਂ, ਇਹਨਾਂ ਨੂੰ ਆਪਾਂ ਕੜਛੀ ਨਾਲ ਅੱਛੀ ਤਰੀਕੇ ਸੇ ਹਿਲਾ ਲੈਣੀ ਹੈ, ਜਿਹੜਾ ਮਤਲਬ ਘਿਓ ਮਿਕਸ ਹੋ ਜੇ। ਕੜਾਈ ਛੋਟੀ ਰਹਿ ਗਈ, ਰੋਟੀਆਂ ਬਾਹਰ ਨਿਕਲਣਗੀਆਂ ਹੀ। ਤੇ ਮੈਂ ਨਾਲ ਹਿਲਾਉਣ ਦਾ ਕੋਈ ਤਰੀਕਾ ਹੋਰ ਸੋਚਦਾ ਮਾੜਾ ਜਿਹਾ। ਇੱਕ ਸਾਈਡ ਤੇ ਮੈਂ ਲੈਣਾ ਚਮਚਾ, ਠੀਕ ਆ, ਚਮਚੇ ਨਾਲ ਆਪਾਂ ਇਹਨਾਂ ਨੂੰ ਹਿਲਾ ਦਿੰਦੇ ਵਧੀਆ।
ਕੱਟ ਕਰਦਾ ਕਰ ਸੈਂਟਰ ਵਿੱਚ ਮਾੜੀ ਜੀ ਕੱਟ ਕਲਿੱਪਾਂ। ਆਹ ਦੇਖੋ ਜੀ, ਇਹਦਾ ਕੋਲੇ ਲਿਆ ਕੈਮਰਾਮੈਨ। ਆਹ ਰੋਟੀਆਂ ਬਿਲਕੁਲ ਘਿਓ ਦੇ ਵਿੱਚ ਐ ਉਹ ਹੋ ਗਈਆਂ, ਠੀਕ ਹੈ, ਧੂੰਆਂ ਨਿਕਲਣ ਲੱਗ ਗਿਆ। ਹੁਣ ਆਪਾਂ ਇਹਦੇ 'ਚ ਕੀ ਕਰਾਂਗੇ, ਜਿਹੜੀ ਰਾਤ ਦੀ ਪਈ ਬਚੀ ਪਈ ਹੈ ਦਾਲ, ਆਹ ਰਾਤ ਦੀ ਮੂੰਗੀ ਦੀ ਦਾਲ ਆਪਾਂ ਕਾਫੀ ਬਣਾ ਲਈ ਸੀ। ਬੈਕ ਕਰੋ, ਬੈਕ ਜਾਓ। ਆਹ ਮੂੰਗੀ ਦੀ ਦਾਲ ਆਪਾਂ ਰਾਤ ਕਾਫੀ ਬਣਾ ਲਈ ਸੀ ਤੇ ਦਾਲ ਆਪਾਂ ਵਿੱਚ ਛੱਡਤੀ। ਠੀਕ ਹੈ, ਦਾਲ ਆਪਾਂ ਉਨੀ ਕੁ ਪਾਉਣੀ ਹੈ ਜਿੰਨੀ ਇਹਦੇ 'ਚ ਵਧੀਆ ਰਲ ਜੇ। ਆਹ ਦੇਖੋ, ਕਿਉਂਕਿ ਰਾਤ ਦੀਆਂ ਰੋਟੀਆਂ ਵੇਸਟ ਜਾਣ, ਆਪਾਂ ਸਿੱਟ ਕੇ ਖਰਾਬ ਹੋਣ, ਹਨਾ, ਵੀ ਵੇਸਟ ਨਹੀਂ ਜਾਣੀਆਂ ਚਾਹੀਦੀਆਂ, ਸਿੱਟਣੀਆਂ ਨਹੀਂ ਚਾਹੀਦੀਆਂ, ਖਰਾਬ ਨਹੀਂ ਕਰਨੀਆਂ ਚਾਹੀਦੀਆਂ। ਤੇ ਬਹੁਤ ਹੀ ਸਵਾਦ ਸੁਬਾਹ ਸੁਬਾਹ ਆਪਾਂ ਨਾਸ਼ਤੇ ਨਾਲ ਖਾ ਸਕਦੇ ਹਾਂ। ਜਿਹੜੇ ਤੁਸੀਂ ਨਾਸ਼ਤੇ ਦੇ ਵਿੱਚ ਬ੍ਰੈਡ, ਸਮੋਸੇ ਵਗੈਰਾ, ਡਬਲ ਰੋਟੀਆਂ ਖਾਂਦੇ ਆ ਨਾ, ਇਹਦਾ ਸਿਹਤ ਲਈ ਉਹ ਵੀ ਨਹੀਂ ਚੰਗਾ ਹੁੰਦਾ ਮੈਦਾ। ਤੇ ਆਹ ਚੀਜ਼ ਜੇ ਤੁਸੀਂ ਰਾਤ ਦੀਆਂ ਰੋਟੀਆਂ ਬਚੀਆਂ ਜਾਂ ਬਚਾ ਕੇ ਰੱਖ ਲਓ, ਇੱਕ ਤਾਂ ਰਾਤ ਦੀਆਂ ਰੋਟੀਆਂ 'ਚ ਪ੍ਰੋਟੀਨ ਜ਼ਿਆਦਾ ਹੁੰਦੀ ਹੈ, ਰਾਤ ਦੀ ਸਬਜ਼ੀ 'ਚ ਪ੍ਰੋਟੀਨ ਜ਼ਿਆਦਾ ਹੁੰਦੀ ਆ। ਮੈਂ ਕਹਿੰਦਾ ਵੀ ਚੀਜ਼ ਇੰਨੀ ਸਿਰਾ ਬਣਦੀ ਹੈ ਨਾ। ਆਹ ਦੇਖੋ ਹੁਣ ਕਿੰਨੀ ਘੈਂਟ ਬਣ ਗਈ। ਲਿਆਓ ਜੀ ਕੋਲੇ ਕੈਮਰਾ, ਠੀਕ ਆ। ਮੈਂ ਕਹਿੰਦਾ ਜਿਹੜਾ ਖਾਏਗਾ ਨਾ, ਕਦੇ ਇੱਕ ਵਾਰ ਤੁਸੀਂ ਟਰਾਈ ਕਰਕੇ ਦੇਖੋ। ਦੋ ਮਿੰਟਾਂ 'ਚ ਬਣ ਗਿਆ, ਸਿਰਫ ਦੋ ਮਿੰਟ ਨਹੀਂ ਲੱਗੇ। ਜਿਵੇਂ ਮੈਗੀ ਤਿਆਰ ਹੁੰਦੀ ਆ, ਉਹਨਾਂ 'ਚ ਆਪਾਂ ਤਿਆਰ ਕਰਤੀ ਇਹਨੂੰ ਤੇ ਬੜੀ ਸਵਾਦ ਚੀਜ਼ ਬਣ ਗਈ। ਆਪਾਂ ਇਹਨੂੰ ਚੱਕ ਲਈ, ਸਾਰਿਆਂ ਨੂੰ ਪਲੇਟਾਂ 'ਚ ਪਾ ਪਾ ਕੇ ਦੇਵਾਂਗੇ ਤੇ ਫਿਰ ਦੇਖਾਂਗੇ ਕਿਵੇਂ ਲੱਗਦੀ ਆਪਣੀ ਰੈਸਿਪੀ। ਕੱਟ ਕਰੋ।